ਸਰਦਾਰ ਪ੍ਰਕਾਸ਼ ਦੀ ਸਰਕਾਰ ਆਈ ਹੈ ਤਾਂ ਉਦੋਂ ਇਹੀ ਕੁਝ ਹੋਇਆ, ਚਾਹੇ ਬਹੱਤਰ ਹੈ ਚਾਹੇ ਅਠੱਤਰ ਹੈ। ਬਹੱਤਰ ਦੇ ਵਿੱਚ ਨਕਸਲਬਾੜੀ ਲਹਿਰ ਉੱਭਰੀ। ਇਹਨੇ ਸੂਟੂ ਦੀ ਕੱਲ ਕਹਿੰਦਾ ਇੱਕ ਗੋਲੀ ਇੱਕ ਮੁੰਡਾ ਮਰਨਾ ਚਾਹੀਦਾ। ਮੋਗੇ ਕਾਲ ਦੇ ਮੁੰਡੇ ਮਾਰੇ ਬੱਚੇ ਇਹ ਗਦਾਰ ਬਾਦਲ ਨੇ। ਤੁਹਾਡੇ ਸਾਹਮਣੇ ਇਤਿਹਾਸ ਹੈ, ਮੋਟੀਆਂ ਮੋਟੀਆਂ ਗੱਲਾਂ ਕਰੂ, ਡਿਟੇਲ ਨਾਲ ਬਾਅਦ ਚ ਲੱਗੂ, ਤਿੰਨ ਘੰਟੇ ਲੱਗਣਗੇ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸੰਨ ਅਠੱਤਰ ਆਇਆ, ਉਹ ਨਰਕ ਧਾਰੀਆ ਗੁਰਬਚਨਾ, ਦੇਸ਼ ਦਾ ਪ੍ਰਧਾਨ ਮੰਤਰੀ ਮਨਾਰਜੀ ਦੇਸਾਈ ਸੀ ਉਸ ਟਾਈਮ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਕੁਰਬਾਨੀ ਦਾ ਪੁੰਜ ਖਾਲਸਾ, ਉਹਨੇ ਕਿਹਾ ਬਾਦਲ ਸਾਹਿਬ ਅਸੀਂ ਵਿਸਾਖੀ ਮਨਾਉਣੀ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ, ਇੱਥੇ ਨਿਰੰਕਾਰੀ ਅੰਮ੍ਰਿਤਸਰ ਨਹੀਂ ਆਉਣੇ ਚਾਹੀਦੇ, ਇਹ ਗੁਰੂ ਸਾਹਿਬ ਦੀ ਬੇਅਦਬੀ ਕਰਨਗੇ, ਇੱਥੇ ਖਰਾਬ ਹੋ ਜੂ ਕਹਾਣੀ। ਕਹਿੰਦਾ ਮੈਂ ਰੋਕ ਦਿੰਦਾ। ਮਨਾਰਜੀਤ ਸਹੀ ਕਹਿੰਦਾ ਤੈਨੂੰ ਪੰਥ ਚਾਹੀਦਾ ਕਿ ਸਰਕਾਰ? ਇਹ ਪ੍ਰਕਾਸ਼ ਚੰਦ ਬਾਦਲ ਕਹਿੰਦਾ ਮੈਨੂੰ ਸਰਕਾਰ ਚਾਹੀਦੀ ਹੈ। ਕਹਿੰਦਾ ਫਿਰ ਅੰਮ੍ਰਿਤਸਰ ਬੰਨੀ ਪਿੱਠ ਕਰ ਲੈ, ਦਿੱਲੀ ਬੰਨੀ ਮੂੰਹ ਕਰ ਲੈ। ਇਹਨੇ ਦਿੱਲੀ ਬੰਨੀ ਮੂੰਹ ਕੀਤਾ ਤਾਂ ਉੱਥੇ ਗੁਰਬਚਨ ਆਇਆ, ਖੰਡ ਕੀਰਤਨੀਆਂ ਜਥਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸੇ ਕੋਲੇ ਗਏ। ਕਹਿੰਦਾ ਗੁਰੂ ਸਾਹਿਬ ਦੇ ਬਰਾਬਰ ਬੈਠਾ ਨਰਕਧਾਰੀਆ, ਕਹਿੰਦਾ ਦਿਸ is book, ਇਹ ਇੱਕ ਕਿਤਾਬ ਹੈ, ਪਰ ਗਿਆਨ ਤਾਂ ਬਾਬਾ ਜੀ ਨੂੰ ਨਾ, ਇਹ ਤਾਂ ਕਿਤਾਬ ਹੈ। ਉਹ ਖੰਡ ਕੀਰਤਨੀਆਂ ਜਥਾ ਕਹਿੰਦਾ ਬਾਬਾ ਜੀ ਆਪਾਂ ਗ੍ਰੰਥ ਸਾਹਿਬ ਲੈ ਆਈਏ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜੀ ਨੂੰ ਅੱਤਵਾਦੀ ਕਹਿੰਦੇ ਨੇ। ਉਹ ਕਹਿੰਦੇ ਕੋਈ ਕਿਸੇ ਨੇ ਖੜਕਾ ਦੜਕਾ ਨਹੀਂ ਕਰਨਾ, ਖਾਲੀ ਹੱਥ ਸਿਮਰਨ ਕਰਦੇ ਜਾਣਾ। ਕਹਿੰਦੇ ਠੀਕ ਹੈ, ਵਾਹਿਗੁਰੂ ਦਾ ਜਾਪ ਕਰਦੇ ਜਾਣਾ। ਜਾਪ ਕਰਦਿਆਂ ਤੇ ਉੱਥੇ ਗੋਲੀਆਂ ਚੱਲੀਆਂ, ਤੇਰਾਂ ਸਿੰਘ ਸ਼ਹੀਦ ਹੋਏ ਖੰਡ ਕੀਰਤਨੀ ਜਥੇ ਦੇ। ਜਿਹੜੇ ਹਥਿਆਰਾਂ ਨਾਲ ਮਾਰੇ ਗਏ ਕਿਸੇ ਦਾ ਲਾਇਸੈਂਸ ਨਹੀਂ ਸੀ। ਉਹ ਉਹਨਾਂ ਨੂੰ ਆਪਦੀ ਗੱਡੀ ਅੰਬੈਸਡਰ ਦੇ ਕੇ, ਫੌਜੀ ਡਰਾਈਵਰ ਦੇ ਕੇ ਗੁਰਬਚਨੇ ਨੂੰ ਪ੍ਰਕਾਸ਼ ਚੰਦ ਬਾਦਲ ਨੇ ਦਿੱਲੀ ਪਹੁੰਚਾਇਆ। ਕਹਿੰਦਾ ਬਾਬਾ ਜੀ ਤੇਰਾ ਨੁਕਸਾਨ ਨਾ ਹੋ ਜੇ। ਸਾਡੇ ਜਿਹੜੇ ਤੇਰਾਂ ਬੰਦੇ ਸੀ ਉਹਨਾਂ ਤੇ ਪਰਚਾ ਦਰਜ ਅੰਮ੍ਰਿਤਸਰ ਹੋਣਾ ਚਾਹੀਦਾ ਸੀ। ਆ ਵਕੀਲ ਸਾਹਿਬ ਬੈਠੇ ਨੇ ਕਾਨੂੰਨਾਂ ਦੀ ਪੰਡ ਵੀ ਨਹੀਂ ਹੋਣਾ ਚਾਹੀਦਾ ਸੀ। ਪਰਚਾ ਜਾ ਕੇ ਭਿੰਡਰਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਤਿੰਨ ਵਾਰੀ ਬਾਦਲ ਨੂੰ ਮਿਲੇ, ਕਹਿੰਦੇ ਜੀ ਪਰਚਾ ਕਰੋ। ਪਰਚਾ ਕਰਾਇਆ ਜਾ ਕੇ ਦਿੱਲੀ, ਕੇਸ ਦਿੱਲੀ ਚੱਲਿਆ। ਉਹ ਹਥਿਆਰ ਮਰਾਂਤ ਨਹੀਂ ਗਏ, ਉਹ ਕਹਿ ਕੇ ਬਰੀ ਕੀਤੇ ਗਏ ਕਿ ਇਹਨਾਂ ਨੇ ਮਾਰ ਮਾਰੇ ਕਾਹਦੇ ਨੇ, ਇਹਨਾਂ ਕੋਲ ਤਾਂ ਹਥਿਆਰ ਹੀ ਨਹੀਂ। ਹਥਿਆਰ ਮਨਾਰ ਦੀ ਥਈ ਸੈਂਟਰ ਗਵਰਨਮੈਂਟ ਨੇ ਦੇ ਕੇ ਭੇਜੇ। ਇਹ ਦੱਲੇ ਨੇ ਮਰਵਾਏ, ਦਿੱਲੀ ਦਾ ਦੱਲਾ ਪ੍ਰਕਾਸ਼ ਸਿੰਘ ਬਾਦਲ, ਉਹ ਤੂੰ ਨੈਕਸਟ ਫਾਰ ਦੱਲਾ ਸੁਖਬੀਰ ਨੂੰ ਬਣਾ ਰਿਹਾ।
ਉਸ ਕੇਸ ਨੂੰ ਕਰਨਾਲ ਵਿੱਚ ਤਬਦੀਲ ਕੀਤਾ ਗਿਆ।
ਇਹਨਾਂ ਨੇ ਉੱਥੋਂ ਭੇਜੇ ਉਹਨਾਂ ਨੂੰ ਇੱਕ ਦਿਨ ਤੇਰਾਂ ਸਿੰਘ ਮਾਰਨ ਵਾਲਿਆਂ ਨੂੰ ਜੇ ਤੇਰਾਂ ਦਿਨਾਂ ਦੀ ਸਜ਼ਾ ਹੋਈ ਹੈ ਤਾਂ ਦੱਸੋ।
ਨਹੀਂ ਹੋਈ,
ਨਹੀਂ ਹੋਈ। ਉਹ ਸਾਡੇ ਵਾਸਤੇ ਕਾਨੂੰਨ ਹੋਰ, ਉਹ ਇਹਨਾਂ ਦਿੱਲੀ ਦੇ ਦੱਲਿਆਂ ਵਾਸਤੇ ਕਾਨੂੰਨ ਹੋਰ। ਉਹ ਤੋਂ ਬਾਅਦ ਮੋਰਚੇ ਲਾਏ ਇਹਨਾਂ ਨੇ। ਬਾਈ ਅਪ੍ਰੈਲ ਉੱਨੀ ਸੌ ਚੁਰਾਸੀ, ਬਾਈ ਅਪ੍ਰੈਲ ਉੱਨੀ ਸੌ ਚੁਰਾਸੀ ਇੰਦਰਾ ਗਾਂਧੀ ਨੂੰ ਮਿਲਿਆ ਜਾ ਕੇ ਪ੍ਰਧਾਨ ਮੰਤਰੀ ਨੂੰ। ਇਹ ਕਹਿੰਦਾ ਜੀ ਅਟੈਕ ਕਰੋ, ਮੁੰਡਿਆਂ ਨੂੰ ਮਾਰੋ, ਸੰਤ ਜਰਨੈਲ ਸਿੰਘ ਨੂੰ ਮਾਰੋ। ਸੱਤ ਲੀਡਰਾਂ ਦੇ ਸਹਿਮਤੀ ਹੋਈ। ਨਾਂ ਦੱਸਾਂਗੇ ਸਰਜੂ, ਦੱਸੇ ਦਿੰਦਾ।
ਦੱਸਣ ਦੀ ਲੋੜ ਹੀ ਹੈ ਸਾਰਿਆਂ ਨੂੰ, ਬਾਹਲਿਆਂ ਨੂੰ ਪਤਾ ਨਹੀਂਗਾ।
ਬਾਦਲ ਬਨਾਲਾ, ਟੌਹੜਾ, ਲੌਂਗੋਵਾਲ, ਰਵਿੰਦਰ, ਇਹ ਸੱਤ ਲੀਡਰਾਂ ਦੇ, ਬਲਵੰਤ ਸਿੰਘ ਰਾਮੂਵਾਲੀਆ, ਬਲਵੰਤ ਸਿੰਘ ਵਿੱਤ ਮੰਤਰੀ, ਸੱਤ ਬੰਦਿਆਂ ਦੀ ਸਹਿਮਤ ਹੋਈ। ਸੁਫਾ ਸੈੱਟ ਰਵਿੰਦਰ ਦੇ ਬਹਿ ਕੇ ਕਰੇ ਸੁਫਾ ਸੈੱਟ ਤੇ ਕਿ ਅਟੈਕ ਕਰਾਉਣਾ ਪੈਣਾ ਤਾਂ ਮੂਹਰੇ ਆਵਾਂਗੇ। ਲੌਂਗੋਵਾਲ ਸੱਤ ਹੋ ਗਈ ਏ, ਸੱਤ ਨੇ ਫਿਰ ਅਟੈਕ ਕਰਾਇਆ। ਉਹ ਸਾਰੇ ਹੀ ਸਰਦਾਰਾਂ ਦਾ ਬੇੜਾ ਬਹਿ ਜਾਏ। ਮੈਂ ਮਿਲਟਰੀ ਅਫਸਰ ਹਾਂ, ਅਸੀਂ ਨੌਕਰੀ ਛੱਡ ਕੇ ਬਾਦਲਾਂ ਨੂੰ ਕਿਹਾ ਨੌਕਰੀ ਛੱਡਿਓ ਚੁਰਾਸੀ ਦੇ ਵਿੱਚ। ਚਾਰ ਜਨਰਲ, ਚਾਰ general Sardar Balwant Singh major general, Gurdeep Gurdeep Brar major general ਜਿਹਨੂੰ ਅੰਮ੍ਰਿਤਸਰ ਸਮਾਇਆ, ਉਹ ਰਣਜੀਤ ਸਿੰਘ ਦਿਆਲ ਲੈਫਟੀਨੈਂਟ ਜਨਰਲ ਜਿਹਨੂੰ ਕਮਾਂਡ ਸੰਭਾਈ। ਸਾਰੇ ਸਿੱਖਾਂ ਤੋਂ ਸਿੱਖ ਮਰਵਾਏ। ਉਹ ਗਿਆਨੀ ਜੈਲ ਸਿੰਘ ਸਰਦਾਰ, ਬੂਟਾ ਸਿੰਘ ਸਰਦਾਰ, ਸਾਰੇ ਸਰਦਾਰਾਂ ਤੋਂ ਦਿੱਲੀ ਦਾ ਦੱਲੇ ਇੰਨੇ ਬਣੇ ਬਹੁਤ ਨੇ, ਗਿਣਨ ਨੂੰ ਚਿਰ ਲੱਗ ਜੂਗਾ। ਇਹਨਾਂ ਨੇ ਸਾਰੇ ਸਰਦਾਰ ਮਾਰੇ। ਅੱਜ ਜਿਹੜੇ ਟੀਵੀ ਤੇ ਆਉਂਦੇ ਨੇ, ਭਾਈ ਪਿੰਦਰ ਪ੍ਰਿਤਪਾਲ ਸਿੰਘ ਹੋਰੀ ਦੱਸ ਰਹੇ ਨੇ ਆਏ ਹੋਇਆ ਆਏ ਹੋਇਆ। ਉਹਨੂੰ ਮੈਂ ਸਵਾਲ ਕੀਤਾ ਕਿ ਉਹ ਤਾਂ ਪਿਛਲੀਆਂ ਗੱਲਾਂ ਨੇ, ਉਹ ਸਰਕਾਰਾਂ ਚਲੀਆਂ ਗਈਆਂ। ਓਏ ਹੁਣ ਦੱਸ ਕੀ ਹੋਇਆ? ਉਹ ਤੇਈ ਸਾਲ ਪਹਿਲਾਂ ਕੀ ਹੋਇਆ ਇਹ ਵੀ ਦੱਸ ਰਹੇ। ਇਹ ਨਹੀਂ ਦੱਸਦੇ ਕਿ ਉਹ ਦਿੱਲੀ ਤੋਂ ਪਰਮਿਸ਼ਨ ਲੈਂਦੇ ਨੇ। ਪਹਿਲਾਂ ਸੈਂਸਰ ਹੁੰਦੀ ਹੈ, ਜਿਹੜੀ ਸਪੀਚ ਕਰਨੀ ਹੈ ਉਹ ਸੈਂਸਰਸ਼ਿਪ ਲੱਗੀ ਹੋਈ ਹੈ ਇਹਨਾਂ ਤੇ। ਗੁਰਬਾਣੀ ਦੇ ਵਿੱਚ ਕੋਈ ਲਫ਼ਜ਼ ਕੈੜਾ ਹੁੰਦਾ, ਉੱਥੋਂ ਟ੍ਰਿਪ ਕਰਦੇ ਨੇ, ਟ੍ਰਿਪ, ਇਹ ਬੋਲ ਨਹੀਂ ਸਕਦੇ ਉਹ ਗੱਲ। ਤੇ ਅਠੱਤਰ ਦੇ ਵਿੱਚ Parkash Singh Badal ਨੇ ਇਹ ਕੁਛ ਕਰਾਇਆ, ਉਹ ਕਰਾਚੀ ਦੇ ਵਿੱਚ ਆਹ ਕੁਛ ਕਰਾਇਆ, ਅਟੈਕ ਕਰਾਇਆ, ਉਹ ਡੇਢ ਲੱਖ ਮੁੰਡਾ ਮਾਰਿਆ ਕਾਹਨੇ ਬੇਅੰਤ ਨੇ। ਉਹਦੇ ਬੁੱਤ ਲੱਗ ਰਹੇ ਨੇ ਇਹਦੇ ਰਾਜ 'ਚ। ਉਹ ਰਾਤ ਦੇ ਬੁੱਤ ਤੇ ਦਿਲਾਵਰ ਸਿੰਘ ਦੀ ਫੋਟੋ ਟੰਗਤੀ, ਮਾਂ ਤੇ ਦੇਸ਼ ਧਰੋਹੀ ਦਾ ਕੇਸ ਪਾਤਾ। ਉਹ ਬਾਦਲ, ਉਹ ਬੇਅੰਤ ਦੇਸ਼ ਨਹੀਂ ਹੈ, ਇਹ ਦੇਸ਼ ਨਹੀਂ, ਇਹ ਇੱਕ ਪੈਦਾ ਰਹਿਣ ਵਾਲਾ ਕੋਟਲੀ ਦਾ ਬੇਅੰਤ ਸਿੰਘ ਦੇਸ਼ ਨਹੀਂ ਹੈਗਾ ਜਿਹਦੇ ਪਿੱਛੇ ਉਸਤੇ ਦੇਸ਼ ਦਾ ਦੇਸ਼ ਧਰੋਹੀ ਦਾ ਕੇਸ ਪਾਇਆ। ਤੇ
ਸਿੱਖਾਂ ਦਾ ਕਾਤਲ,
ਉਹ ਸਿੱਖਾਂ ਦਾ ਕਾਤਲ, ਉਹ ਜਿਹਨੇ ਕੋਹ ਕੋਹ ਕੇ ਮੁੰਡੇ ਮਾਰੇ, ਡੇਢ ਲੱਖ ਬੇਅੰਤ ਨੇ ਮੁੰਡਾ ਮਰਵਾਇਆ। ਉਹ ਕੇਪੀਐਸ ਗਿੱਲ ਦਾ ਦਿੱਲੀ ਦਾ ਦੱਲਾ, ਉਹਨਾਂ ਨੇ ਚੁੱਕ ਚੁੱਕ ਕੇ ਪਰਿਵਾਰ ਵੀ ਮਾਰੇ। ਪਰਿਵਾਰ ਰੋਪੜ ਜ਼ਿਲ੍ਹੇ 'ਚ ਡਿਊਟੀ ਲੱਗੀ ਸੈਣੀ ਹੋਰਾਂ ਦੀ ਕਿ ਜਿਨ੍ਹਾਂ ਦਾ ਬੰਦਾ ਗਰਮ ਖਿਆਲੀ ਦਾ ਭਗੌੜਾ, ਪੂਰਾ ਪਰਿਵਾਰ ਮਾਰ ਦਿਓ। ਉਹ ਤਿੰਨ ਤਿੰਨ ਮਹੀਨਿਆਂ ਦੀਆਂ ਬੱਚੀਆਂ ਮਾਰੀਆਂ ਇਹਨਾਂ ਨੇ, ਉਹਨਾਂ ਦੇ ਕੇਸ ਕੀਤੇ। ਮੈਂ ਮਨੁੱਖੀ ਅਧਿਕਾਰਾਂ ਦਾ ਵੀ ਹੈਗਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਉਹ ਕੇਸ ਕੀਤੇ, ਬਾਦਲ ਨੇ ਕੋਈ ਨਹੀਂ ਸੁਣਵਾਈ ਕੀਤੀ। ਕਹਿੰਦਾ ਕੋਈ ਗੱਲ ਨਹੀਂ, ਤਾਂ ਪਿਛਲੀਆਂ ਗੱਲਾਂ ਛੱਡੋ, ਤੇਰੇ ਮੁੰਡੇ ਨੂੰ ਸੀਐਮ ਬਣਾਦਾ, ਪਿਛਲੀਆਂ ਛੱਡੋ।
ਕਹਿੰਦਾ ਮੁੰਡੇ ਨੂੰ ਸੀਐਮ ਬਣਾ ਦਿਓ, ਪਿਛਲੀਆਂ ਗੱਲਾਂ ਛੱਡੋ। ਇਹ ਆ ਪਿਛਲੀ ਸਰਕਾਰ ਚ ਨੇ ਸਾਰੇ ਕੇਸ ਮੋਡੀਫਾਈ ਕੀਤੇ। ਹਾਂ, ਸਵਰਨ ਸਿੰਘ ਘੋਟਣੇ ਨੇ ਸਾਡੇ ਸਿੰਘ ਸਾਹਿਬਾਨ ਦੇਵ ਸਿੰਘ ਗੁਰਦੇਵ ਸਿੰਘ ਕਿਉਂਕਿ ਜਿਉਂਦੇ ਦੇ ਦੋ ਟੋਟੇ ਕਰਕੇ ਕਿਸ਼ਤੀ ਸਿੱਟ ਕੇ ਉੱਥੇ ਦਰਨੀ ਚ ਰੋਲਿਆ ਹੋ ਬਿਆਸਾ ਦੇ ਵਿੱਚ, ਉਹਦਾ ਸੀਬੀਆਈ ਤੋਂ ਜਾਂਚ ਹੋਈ, ਕੇਸ ਟਰੇਸ ਹੋਇਆ, ਕੇਸ ਟਰੇਸ ਹੋ ਕੇ ਸਰਕਾਰ ਨੂੰ, ਸੀਐਮ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ ਗਿਆ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗੁਰਦੇਵ
ਅਸੀਂ ਮੰਗਿਆ ਬਾਦਲ ਸਾਹਿਬ ਇਹ ਰਿਪੋਰਟ ਦੇ ਦੇ, ਪਰਚਾ ਦਰਜ ਹੋ ਜੂ, ਨਹੀਂ ਦਿੱਤੀ। ਜਦੋਂ ਪਤਾ ਕੀਤਾ ਕਹਿੰਦੇ ਸੁਰਿੰਦਰ, ਇਹਦੀ ਘਰੋਂ ਬੀਬੀ ਸੁਰਿੰਦਰ ਕੌਰ ਆ, ਉਹਦਾ ਰਿਸ਼ਤੇਦਾਰ ਆ ਸਵਰਨ ਸਿੰਘ ਘੋਟਣਾ, ਜਲੰਧਰ ਕੋਠੀ ਪਾਈ ਬੈਠਾ, ਉਹਦੇ ਕੇਸ ਨਹੀਂ ਕੋਈ ਕਰਿਆ। ਉਹ ਹੁਣ ਹੁਣ ਆ ਗਿਆ ਆ, ਹੁਣ ਦਾ ਦੇਖ ਲਓ, ਡੇਰੇ ਬਾਅਦ ਪੈਦਾ ਤੈਂ ਕੀਤੇ ਨੇ। ਨਹੀਂ ਪ੍ਰਕਾਸ਼ ਸਿੰਘ ਬਾਦਲ ਦੱਸੇ ਕਿਹੜੇ ਡੇਰੇ 'ਚ ਨਹੀਂ ਗਿਆ। ਡੇਰੇ ਜਾ ਕੇ ਅਸੀਂ ਲੋਕ ਗੁੰਮਰਾਹ ਹੋ ਜਾਂਦੇ ਆ। ਉੱਥੇ ਤਾਂ ਬੜੇ ਬੜੇ ਬੰਦੇ ਆਉਂਦੇ ਨੇ ਜੀ, ਉੱਥੇ ਦਾ ਬਾਦਲ ਸਾਹਿਬ ਆਇਆ, ਉਹ ਬਾਦਲ ਸਾਹਿਬ ਆ ਕੇ ਉਹ ਕਹਿੰਦੇ ਨੇ ਵੋਟਾਂ ਬਾਈ ਨੇ ਬਾਦਲ ਨੂੰ ਪਾ ਦਿਓ ਜੀ।
ਭੰਡਿਆਰਾ ਵਾਲਾ ਜੀ।
ਭੰਡਿਆਰਾ ਦੇ ਦੇ ਘਰ ਵਾਲੀ ਦੀ ਫੋਟੋ, ਆਸੂ ਤੋਂ ਦੀ ਨੂੰਹ ਦੀ ਫੋਟੋ, ਇਹਦੀ ਇੱਕ ਦੇਵੀ ਦੇ ਫੋਟੋ, ਇਹਦੇ ਮੁੰਡਾ ਨਾਗਦੇਵ ਦੀ ਪੂਜੇ ਕਰਦੇ ਦੀ ਫੋਟੋ, ਮੈਂ ਪ੍ਰੂਫ ਦੇ ਸਕਦਾ ਇਸ ਚੀਜ਼ ਦਾ। ਇਹਨੇ ਸਾਰੇ ਡੇਰੇ ਬਾਦ ਨੇ ਪੈਦਾ ਕੀਤੇ ਨੇ। ਜੋ ਐਸਜੀਪੀਸੀ ਦੀ ਜ਼ਮੀਨ ਹੈ ਇਹ ਲੀਜ਼ ਤੇ ਦੇ ਕੇ ਨੜਿਨਵੇਂ ਸਾਲ ਦੀ ਬਹਿ ਨਹੀਂ ਹੋ ਸਕਦੀ, ਉਹਨਾਂ ਤੋਂ ਮੋਟੀਆਂ ਰਕਮਾਂ ਆਪਦੇ ਬੰਦਿਆਂ ਦੇ ਟਰਸਟ ਬਣਾ ਰਿਹਾ ਹੈ ਕਿ ਮੋਟੀਆਂ ਰਕਮਾਂ ਲੈ ਲਈਆਂ। ਜਿਵੇਂ ਨਾਭੇ ਇੱਕ ਚਾਰ ਕਿੱਲੇ ਸਭ ਤੋਂ ਘੱਟ ਕਿਰਾਇਆ ਉਹਦਾ ਪੰਜ ਰੁਪਈਏ ਗੁਰਦੁਆਰੇ ਨੂੰ ਜਮ੍ਹਾਂ ਕਰਾ ਦਿਆ ਕਰੋ ਛੇ ਮਹੀਨਿਆਂ ਬਾਅਦ ਚਾਰ ਕਿੱਲੇ ਜ਼ਮੀਨ ਦੀ। ਐਸਜੀਪੀਸੀ ਖਤਮ ਕਰ ਰਿਹਾ ਹੈ, ਸਿੱਖੀ ਖਤਮ ਕਰ ਰਿਹਾ ਹੈ, ਡੇਰੇ ਨੂੰ ਪ੍ਰਫੁੱਲਤ ਕਰ ਰਿਹਾ ਹੈ। ਓਏ ਆ ਪੰਜ ਸੌ ਵਿੱਘੇ ਜ਼ਮੀਨ ਜਦੋਂ ਲਾਂਡਰਾ ਰੋਡ ਤੁਸੀਂ ਜਾਓਗੇ ਮੋਹਾਲੀ ਦੇ ਵਿੱਚ ਦੀ ਰਾਧਾ ਸੁਆਮੀ ਨੂੰ ਦਿੱਤੀ ਹੈ, ਉਹਨਾਂ ਨੇ ਸੌ ਵਿੱਘੇ ਦੀ ਮੰਗ ਕੀਤੀ, ਇਹਨੇ ਪੰਜ ਸੌ ਦਿੱਤੀ, ਉਹਨਾਂ ਨੇ ਤਿੰਨ ਕਰੋੜ ਲਈ ਸਾਈਲੈਂਟ ਇੱਕ ਕਰੋੜ ਉਹਨਾਂ ਨੇ ਕਰੀ ਤਿੰਨ ਕਰੋੜ ਦੀ ਮੰਗ ਕਿ ਸੜਕਾਂ ਬਣਾਉਣੀਆਂ ਨੇ। ਬਾਦਲ ਤੇ ਬਾਦਲ ਸਾਹਿਬ ਦਾ ਲੜਕਾ ਤੀਹ ਕਰੋੜ ਦੇ ਕੇ ਆਏ, ਚੌਂਤੀ ਏਕੜ ਹੋਰ ਦੇਣ ਨੂੰ ਫਿਰਦਾ। ਮੈਨੂੰ ਕਹਿੰਦੇ ਵੀ ਥੋੜਾ ਜਿਹਾ ਟਾਈਮ ਘੱਟ ਹੈ। ਤੇ ਸਾਤੋਂ ਇਹਨਾਂ ਨੇ ਜਦੋਂ ਅਟੈਕ ਕਰਾਤਾ ਆ ਬਾਲਟੀ ਚੱਕੀ ਦੇਖੀ ਬਾਦਲ ਕੋਲੇ, ਬਾਲਟੀ ਚੱਕੀ ਸੰਗਰੂਰ ਲਾਈਟਾਂ ਚੌਂਕ ਕੋਲੇ ਬੋਲਿਆ, ਉਹ ਵਰਦੀ ਧਾਰਿਓ ਬਗਾਵਤ ਕਰੋ, ਸਾਡੀ ਬਾਤ ਨਹੀਂ ਬਾਹਰਲੇ ਮੁਲਕਾਂ ਜਾਂਦੀ ਤਾਂ ਅਸੀਂ ਮਿਲਟਰੀ ਬਗਾਵਤ ਕਰੀ। ਚੁਹੱਤਰ ਮੁੰਡੇ ਸ਼ਹੀਦ ਹੋਏ, ਉਹਨਾਂ ਚੁਹੱਤਰਾਂ ਦੀਆਂ ਬੱਚੀਆਂ ਅੱਜ ਚੁੰਨੀਆਂ ਚੜਾਤਾ ਤੋਰੀਆਂ ਜਾਂਦੀਆਂ ਨੇ। ਮੈਂ ਪੰਜ ਵਾਰੀ ਇਹਨੂੰ ਧਾਰਮਿਕ ਫੌਜਾਂ ਦੀ ਕਮੇਟੀ ਬਣਾ ਕੇ ਮਿਲ ਚੁੱਕਿਆ ਕਿ ਇਹਨਾਂ ਨੂੰ ਗੋਦੇ ਦੇ, ਕਹਿੰਦਾ ਖਜ਼ਾਨਾ ਖਾਲੀ ਹੈ, ਇੰਨਾ ਕੁਝ ਕਹਿੰਦਾ। ਆ ਦੋ ਮਿੰਟਾਂ ਬਾਅਦ ਆ ਗੇਟ ਤੇ ਚਲੇ ਜਾਓ ਬਈ ਪਹਿਲੇ ਤੇ ਭਾਈ ਕੁਛ। ਅੱਛਾ ਜੀ। ਹਾਂ, ਉਦੋਂ ਬਾਅਦ ਇਸ ਤੇ ਚਲੇ ਜਾਓ। ਇਹ ਪ੍ਰਕਾਸ਼ ਸਿੰਘ ਬਾਦਲ ਜਦੋਂ ਆਊਗਾ ਸਿੱਖੀ ਦਾ ਘਾਣ ਹੋਊਗਾ। ਤੇ ਜਿੰਨੀ ਵਾਰੀ ਮੁੱਖ ਮੰਤਰੀ ਬਣਿਆ ਕੋਈ ਬੰਦਾ ਬਾਹਰ ਖੜ ਕੇ ਜੇ ਕੋਈ ਬਾਦਲ ਦਾ ਦੱਲਾ ਮੇਰੇ ਨਾਲ ਗੱਲ ਕਰ ਸਕਦਾ ਦਲੀਲ ਦੇ ਨਾਲ ਖੋ ਕੇ ਬਹਿ ਕੇ, ਮੈਂ ਪ੍ਰੂਫ ਦਊਂਗਾ, ਡੇਢ ਤੋਂ ਡੇਢ ਦਊਂਗਾ।
ਵੀ ਨਹੀਂ ਨਹੀਂ ਬਾਦਲ ਬੜਾ ਚੰਗਾ। ਕਿਹੜੇ ਪੰਥ ਦੀ ਸਰਕਾਰ ਹੈ ਇਹ? ਉਹ ਕਹਿੰਦਾ ਸਾਨੂੰ ਇਹ ਕਾਂਗਰਸੀ ਨੇ। ਉਹ ਕੁੜੀ ਵਿਆਹੇ ਕਾਂਗਰਸੀ ਤੂੰ ਤੇ ਕਾਂਗਰਸੀ ਅਸੀਂ, ਉਹ ਮੁੰਡਾ ਵਿਆਹੇ ਮਜੀਠੀਏ ਦੇ ਤੂੰ ਤੇ ਕਾਂਗਰਸੀ ਅਸੀਂ। ਇਹ ਸਾਨੂੰ ਕਹਿੰਦਾ ਕਾਂਗਰਸੀ।
ਕਹਿੰਦੇ ਦੋ ਮਿੰਟ ਬਾਅਦ।
ਸਾਰਿਆਂ ਤੋਂ ਜਿਹੜੇ ਸਿੰਘ ਸਾਹਿਬਾਨ ਨੇ ਤੇਰਾਂ ਤਰੀਕ ਨੂੰ ਉੱਥੇ ਡੰਡਾ ਫਿਰਿਆ ਤੇ ਜ਼ਿਲ੍ਹੇ ਸਿੱਖਾਂ ਤੇ ਇੱਕ ਇੱਕ ਸਿੱਖ ਨੂੰ ਬਾਰਾਂ ਬਾਰਾਂ ਆ ਝੂਠੇ ਸੌਦੇ ਵਾਲੇ ਕੁੱਟ ਰਹੇ ਨੇ। ਗੰਗਾ ਨਗਰ ਤੋਂ ਹਰਿਆਣੇ ਚੋਂ ਬੰਦੇ ਆਏ, ਇਹਦੇ ਜ਼ਿਲ੍ਹੇ 'ਚ ਕੁੱਟਾਂ ਪੈਂਦੀਆਂ ਸਿੱਖਾਂ ਦੇ, ਉਹਨਾਂ ਦੇ ਕੁੱਟਾਂ ਪਈਆਂ, ਕਿਸੇ ਪੁਲਿਸ ਨੇ ਕੋਈ ਕੰਟਰੋਲ ਨਹੀਂ ਕੀਤਾ ਕਿ ਪੁਲਿਸ ਨੂੰ ਕੋਈ ਦੱਸੀ ਦਾ ਗਿਆ ਹੋਇਆ ਸੀ, ਦੱਸੀ ਉਹ ਝੂਠੇ ਸੌਦੇ ਦਾ ਕੁੜਮਾ ਹੈ, ਬਾਪ ਦਾ।